ਜੋ ਵੀ ਦੁਨੀਆ ਤੇ ਆਇਆ, ਹਰ ਇੱਕ ਦਾ ਹੈ ਨੂਰ, ਜੋ ਵੀ ਦੁਨੀਆ ਤੇ ਆਇਆ, ਜੀ ਕਰਦੀ ਭਵਜਲਾਂ ਚ ਪਾਰ, ਜਿਹਨੇ ਬਾਣੀ ਤਾਹੀਂ ਗਾਇਆ।
ਬਾਬੇ ਦੀਪ ਸਿੰਘ ਦੇ ਫਿਰ ਗਈ ਸੀਨੇ ਤਾਰ, ਕੀਤੀ ਘੋਰ ਬੇਅਦਬੀ ਦੁਸ਼ਟਾਂ ਨੇ ਹਰਮੰਦਰ ਦੀ। ਸਰੋਵਰ ਪੂਰਦਾ ਉੱਥੇ ਨੱਚਦੇ ਪਏ ਨਚਾਰ।
ਕਿੰਨਾ ਕੁ ਸਕੂਨ ਮਿਲਦਾ ਜਦੋਂ ਐਤਵਾਰ ਦਿਨ ਇੱਥੇ ਚੁਪਹਿਰਾ ਸਾਹਿਬ ਕੱਟਣਾ?
ਸਵਰਗਾਂ 'ਚ, ਸਵਰਗਾਂ 'ਚ, ਸਵਰਗ।
84 ਲੱਖ ਜਿਉਣੇ ਉਪਾਈ, ਮਾਨਸ ਕੋ ਪ੍ਰਭ ਦੀਏ ਵਡਿਆਈ। ਇਸ ਪੌੜੀ ਤੇ ਜੋ ਨਰ ਚੁੱਕੇ ਸੋ ਆਏ ਜਾਏ ਦੁੱਖ ਪਾਇੰਦਾ। ਸੁਖ ਨਾਹੀ ਬਹੁਤੇ ਤਨ ਖਾਟੇ, ਸੁਖ ਨਾਹੀ ਪੇਖੇ ਨਿਰਪਨਾਟੇ। ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਨਾਮ ਔਰ ਸੇਵਾ ਬੰਦਗੀ 'ਚ ਹੀ ਸੁੱਖ ਹੈ। ਬੰਦਾ ਤੇ ਆਮ ਚੀਜ਼ਾਂ 'ਚ ਸੁੱਖ ਲੱਭ ਰਿਹਾ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਸ਼ਹੀਦਗੰਜ ਗੁਰਦੁਆਰੇ 'ਚ ਮੌਜੂਦ ਹਾਂ, ਜਿੱਥੇ ਕਿ ਅਪਾਰ ਕਿਰਪਾ ਜਿਹੜੀ ਮਹਾਰਾਜ ਦੀ ਉਹ ਦੇਖਣ ਨੂੰ ਮਿਲਦੀ ਹੈ। ਤੇ ਅੱਜ ਐਤਵਾਰ ਦਾ ਦਿਨ ਹੈ, ਜਿੱਥੇ ਕਿ ਐਤਵਾਰ ਦੇ ਦਿਨ ਚੁਪਹਿਰਾ ਸਾਹਿਬ ਕੱਟਣ ਲਈ ਦੂਰ ਦੁਰਾਡਿਓਂ ਜਿਹੜੇ ਸ਼ਰਧਾਲੂ ਨੇ ਇੱਥੇ ਪਹੁੰਚਦੇ ਨੇ ਤੇ ਨਤਮਸਤਕ ਹੁੰਦੇ ਨੇ। ਤੇ ਸਾਡੇ ਨਾਲ ਸੰਗਤਾਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਸਾਂਝੀ ਕਰਦੇ ਹਾਂ ਕਿੰਨਾ ਕੁ ਸਕੂਨ ਮਿਲਦਾ। ਬਾਪਾ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਨਾਮ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਜਗ੍ਹਾ ਤੋਂ ਆਏ?
ਮੈਂ ਬਟਾਲਾ ਸ਼ਹਿਰ ਤੋਂ ਆਇਆ ਜੀ।
ਜੀ, ਕਿੰਨਾ ਕੁ ਸਕੂਨ ਮਿਲਦਾ ਜਦੋਂ ਐਤਵਾਰ ਦਿਨ ਇੱਥੇ ਚੁਪਹਿਰਾ ਸਾਹਿਬ ਕੱਟਣਾ?
ਸਵਰਗਾਂ 'ਚ, ਸਵਰਗਾਂ 'ਚ, ਸਵਰਗ, ਸਵਰਗਾਂ 'ਚ ਬਹਿ, ਜਿਹੜਾ 2-4 ਘੰਟੇ ਬਹਿ ਸਵਰਗਾਂ ਦੇ ਵਿੱਚ। ਬਹੁਤ ਕਿਰਪਾ ਮਹਾਰਾਜ ਦੀ।
ਐਤਵਾਰ ਵਾਲੇ ਦਿਨ ਆਉਂਦੇ ਹੋ ਜਾਂ ਪਹਿਲਾਂ ਵੀ?
ਬਾਬਾ ਜੀ ਤੋਂ ਬੁਲਾ ਲੈਣਾ ਉਦੋਂ ਆ ਜਾਈਦਾ, ਜਦੋਂ ਬੁਲਾ ਲੈਣਾ ਆ ਜਾਈਦਾ ਜੀ ਦਰਸ਼ਨ ਕਰਨ।
ਅਪਾਰ ਕਿਰਪਾ ਮਹਾਰਾਜ।
ਮੈਂ ਕਹਿੰਦਾ ਵਾਹਿਗੁਰੂ ਚੜ੍ਹਦੀ ਕਲਾ ਜੀ, ਕਿਰਪਾ ਬਾਬਾ ਜੀ ਦੀ ਬਹੁਤ ਬਹੁਤ।
ਸੋ ਤੁਸੀਂ ਦੇਖ ਪਾ ਰਹੇ ਹੋ ਕਿ
ਜੋ ਮੰਗੇ ਉਹ ਝੋਲੀਆਂ ਆਰਡਰ ਮੰਗੇ ਮਿਲਦਾ ਜੀ। ਹਾਂਜੀ।
ਬਿਲਕੁਲ, ਤੁਸੀਂ ਦੇਖ ਪਾ ਰਹੇ ਹੋ ਕਿ ਸੰਗਤਾਂ ਦੇ ਵਿੱਚ ਜਿਹੜਾ ਉਤਸ਼ਾਹ ਹੈ ਉਹ ਭਾਰੀ ਤੌਰ ਤੇ ਦੇਖਣ ਨੂੰ ਮਿਲਦਾ, ਕਿਉਂਕਿ ਹਰ ਐਤਵਾਰ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਨਤਮਸਤਕ ਹੋਣ ਲਈ ਪਹੁੰਚਦੇ ਨੇ। ਇੱਥੇ ਵੀ ਸਾਡੇ ਨਾਲ ਹੋਰ ਸੰਗਤਾਂ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਕੀ ਕਹਿਣਾ ਚਾਹੋਗੇ ਜੀ, ਅੱਜ ਐਤਵਾਰ ਦਾ ਦਿਨ ਹੈ, ਚੁਪਹਿਰਾ ਸਾਹਿਬ ਕੱਟਣ ਲਈ ਸੰਗਤਾਂ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਨਤਮਸਤਕ ਹੋਣ ਲਈ ਚੁਪਹਿਰਾ ਸਾਹਿਬ ਕੱਟਦੀਆਂ ਨੇ?
ਬਿਲਕੁਲ ਜੀ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਗਰਮੀ ਹੋਵੇ, ਭਾਵੇਂ ਠੰਡ ਹੋਵੇ, ਭਾਵੇਂ ਹਨੇਰੀ ਹੋਵੇ, ਭਾਵੇਂ ਮੀਂਹ ਹੋਵੇ, ਸੰਗਤਾਂ ਫਿਰ ਮਹਾਰਾਜ ਦੀ ਕਿਰਪਾ ਨਾਲ ਹਰ ਸਾਲ ਹਰ ਤਰ੍ਹਾਂ ਦੀ ਗੁਰੂ ਸਾਹਿਬ ਦੀ ਹਰ ਐਤਵਾਰ ਦੀ ਤਰ੍ਹਾਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਇੱਥੇ ਆਣ ਕੇ ਨਤਮਸਤਕ ਹੁੰਦੀਆਂ ਨੇ ਔਰ ਦਰਸ਼ਨ ਇਸ਼ਨਾਨ ਕਰਦੀਆਂ ਨੇ। ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸ਼ਰਧਾ ਦੇ ਨਾਲ ਜੋ ਮਨ ਦੇ ਵਿੱਚ ਕੋਈ ਵੀ ਮੰਗੀਆਂ ਮੁਰਾਦਾਂ ਹੁੰਦੀਆਂ ਨੇ, ਉਹ ਪੂਰੀਆਂ ਕਰਦੀਆਂ ਨੇ। ਕਰਦੀ ਭਵਜਲਾਂ ਚੋਂ ਪਾਰ, ਜਿਨੇ ਬਾਣੀ ਤਾਂ ਹੀ ਗਾਇਆ। ਬਾਣੀ ਦੇ ਜੋ ਪ੍ਰਵਾਹ ਚੱਲਦੇ ਨੇ, ਬਾਣੀ ਸਰਵਣ ਕਰਦੀਆਂ ਨੇ। ਲੰਗਰ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਬੇਅੰਤ ਲੰਗਰਾਂ ਦੇ ਪ੍ਰਵਾਹ ਚੱਲ ਰਹੇ ਨੇ। ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਮਰਿਆਦਾ ਅਨੁਸਾਰ ਪੰਜ ਜਪਜੀ ਸਾਹਿਬ ਜੀ ਦੇ ਪਾਠ, ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ, ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਪੰਜ ਚੌਪਈ ਸਾਹਿਬ ਜੀ ਦੇ ਜਾਪ, ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਆਨੰਦ ਸਾਹਿਬ ਜੀ ਦੀ ਬਾਣੀ ਦੇ ਜਾਪ। ਫਿਰ ਅਰਦਾਸ 'ਚ ਸ਼ਾਮਲ ਹੁੰਦੀਆਂ ਨੇ ਔਰ ਗੁਰੂ ਸਾਹਿਬ ਅੱਗੇ ਅਰਦਾਸ ਕਰਦੀਆਂ ਨੇ, ਸਰਬੱਤ ਦਾ ਭਲਾ ਮੰਗਦੀਆਂ ਨੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬਾਬਾ ਜੀ, ਕਿੰਨਾ ਖੁਸ਼ਕਿਸਮਤ ਸਮਝਦੇ ਹੋ ਕਿ ਗੁਰੂ ਦੇ ਘਰ ਆਇਆ ਜਾਂਦਾ ਹੈ ਐਤਵਾਰ ਵਾਲੇ ਦਿਨ, ਦੇਖਣ ਨੂੰ ਮਿਲਦਾ ਇੱਥੇ ਅਪਾਰ ਜਿਹੜੀ ਕਿਰਪਾ ਹੈ, ਹਰ ਕੋਈ ਆਪਣੀ ਸੇਵਾ ਨਿਭਾ ਰਿਹਾ ਇੱਥੇ।
ਬਿਲਕੁਲ ਜੀ, ਸਤਿਗੁਰ ਦੀ ਕਿਰਪਾ ਦੇ ਨਾਲ ਅਸਲ 'ਚ ਇਹ ਮਨੋਰਥ ਹੈ ਹਰ ਇੱਕ ਦਾ। 84 ਲੱਖ ਜਿਉਣੇ ਉਪਾਈ, ਮਾਨਸ ਕੋ ਪ੍ਰਭ ਦੀਏ ਵਡਿਆਈ। ਇਸ ਪੌੜੀ ਤੇ ਜੋ ਨਰ ਚੁੱਕੇ ਸੋ ਆਏ ਜਾਏ ਦੁੱਖ ਪਾਇੰਦਾ। ਸੁਖ ਨਾਹੀ ਬਹੁਤੇ ਤਨ ਖਾਟੇ, ਸੁਖ ਨਾਹੀ ਪੇਖੇ ਨਿਰਪਨਾਟੇ। ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਨਾਮ ਔਰ ਸੇਵਾ ਬੰਦਗੀ 'ਚ ਹੀ ਸੁੱਖ ਹੈ। ਬੰਦਾ ਤੇ ਆਮ ਚੀਜ਼ਾਂ 'ਚ ਸੁੱਖ ਲੱਭ ਰਿਹਾ। ਸਤਿਗੁਰ ਦੀ ਸੇਵਾ ਔਰ ਸਿਮਰਨ ਇਹੋ ਹੀ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਨਾਲ ਜਾਣਾ ਹੈ। ਸੋ ਇਹੋ ਹੀ ਮੈਸੇਜ, ਅੰਮ੍ਰਿਤ ਛਕੋ, ਸਿੰਘ ਸਜੋ, ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ, ਨਸ਼ਿਆਂ ਤੋਂ ਦੂਰ ਰਹੋ। ਉਹ ਬਾਣੀ ਦੀ ਮੈਂ ਕਵਿਤਾ ਇੱਕ ਦੋ ਗੁਰੂ ਸਾਹਿਬ ਦੀ ਸਿਫਤ 'ਚ ਮੈਂ ਸਰਵਣ ਕਰਾਵਾਂਗਾ, ਜ਼ਰੂਰ ਸਰਵਣ ਕਰਨਾ ਜੀ। ਕਰਦੀ ਭਵਜਲਾਂ ਚ ਪਾਰ, ਜਿਨੇ ਬਾਣੀ ਤਾਹੀ ਗਾਇਆ, ਬਾਣੀ ਗਿਆਨ ਦਾ ਖਜ਼ਾਨਾ ਵਿੱਚ ਵੰਡਦੀ ਜਹਾਨਾ। ਉਹ ਹਰ ਇੱਕ ਦਾ ਹੈ ਨੂਰ ਜੋ ਵੀ ਦੁਨੀਆ ਤੇ ਆਇਆ, ਹਰ ਇੱਕ ਦਾ ਹੈ ਨੂਰ ਜੋ ਵੀ ਦੁਨੀਆ ਤੇ ਆਇਆ। ਜੀ ਕਰਦੀ ਭਵਜਲਾਂ ਚ ਪਾਰ, ਜਿਨੇ ਬਾਣੀ ਤਾਹੀ ਗਾਇਆ, ਬਾਣੀ ਗਿਆਨ ਦਾ ਖਜ਼ਾਨਾ ਵਿੱਚ ਵੰਡਦੀ ਜਹਾਨਾ। ਬਾਬਾ ਦੀਪ ਸਿੰਘ ਜੀ ਦੇ ਕਹਿਣ ਕਥਨ ਦੀ ਵੱਖਰੀ ਗੱਲ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਹੋਏ ਨੇ ਸਾਧ ਸੰਗਤ ਜੀ, ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਤਰਨਾ ਦਲ ਦੇ ਪਹਿਲੇ ਮੁਖੀ ਹੋਏ ਸਨ, ਦਮਦਮੀ ਟਕਸਾਲ ਦੇ ਔਰ ਤਰਨਾ ਦਲ ਦੇ। ਸੋ ਬੇਅੰਤ ਬਾਬਾ ਦੀਪ ਸਿੰਘ ਦੀ ਕਮਾਈ, 101 ਜਪਜੀ ਸਾਹਿਬ ਜੀ ਦਾ ਜਾਪ ਨਿਤਨੇਮ ਤੋਂ ਇਲਾਵਾ ਬੇਅੰਤ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਦਮਦਮਾ ਸਾਹਿਬ ਰਹਿ ਕਰਕੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਪੰਜ ਬੀੜਾਂ ਲਿਖਵਾਈਆਂ। ਬੇਅੰਤ ਗੁਰੂ ਸਾਹਿਬ ਜੀ ਦੀ ਜਿੰਨੀਆਂ ਬਾਬਾ ਦੀਪ ਸਿੰਘ ਦੀਆਂ ਵਡਿਆਈਆਂ ਕਰ ਲਈਏ, ਓਨੀਆਂ ਥੋੜ੍ਹੀਆਂ। ਅੰਮ੍ਰਿਤ ਛਕੋ, ਸਿੰਘ ਸਜੋ, ਚੜ੍ਹਦੀ ਕਲਾ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਹੈ ਜੀ, ਕਿਹੜੀ ਜਗ੍ਹਾ ਤੋਂ?
ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ, ਫਿਰੋਜ਼ਪੁਰ ਡਿਸਟ੍ਰਿਕਟ ਹੈ, ਪਿੰਡ ਉਗੋਕੇ ਹੈ ਜੀ। ਹਾਂਜੀ, ਮੈਂ ਇੱਕ ਸਾਲ ਤੋਂ ਬਾਬਾ ਜੀ ਦੇ ਲੜ ਲੱਗਾ ਜੀ। ਜੋ ਵੀ ਮੰਗਿਆ ਬਾਬਾ ਜੀ ਨੇ ਸਾਨੂੰ ਦਿੱਤਾ ਜੀ। ਸਾਡੇ ਤੇ ਬੜੀਆਂ ਮੁਸੀਬਤਾਂ ਆਈਆਂ, ਇੱਕ ਸਾਲ ਦੇ ਬਹੁਤ ਮੁਸੀਬਤਾਂ ਆਈਆਂ ਜੀ। ਜੋ ਵੀ ਜਿਵੇਂ ਜਿਵੇਂ ਬਾਬਾ ਜੀ ਦੇ ਦਰ 'ਤੇ ਅਸੀਂ ਆਏ ਹਾਂ, ਬਾਬਾ ਜੀ ਨੇ ਸਾਨੂੰ ਦਿੱਤੀਆਂ ਖੁਸ਼ੀਆਂ, ਘਰ ਵਿੱਚ, ਕਾਰੋਬਾਰ 'ਚ ਤਰੱਕੀਆਂ ਬਖਸ਼ੀਆਂ ਜੀ।
ਸਾਨੂੰ ਬਹੁਤ ਹੀ ਇੱਥੇ
ਜੀ ਹੁਣ ਅਪਾਰ ਕਿਰਪਾ ਹੈ, ਸਕੂਨ ਮਿਲਦਾ ਮਨ ਨੂੰ।
ਮੈਂ ਨਾ ਜੀ, ਜੇਕਰ ਅਸੀਂ ਕਿਸੇ ਵੇਲੇ ਮਿਸ ਕਰ ਜਾਂਦੇ, ਸਾਡੇ ਦਿਲ 'ਚ ਇਹ ਆਉਂਦੀ ਵੀ ਅਸੀਂ ਕਿਉਂ ਨਹੀਂ ਗਏ, ਸਾਨੂੰ ਜਾਣਾ ਚਾਹੀਦਾ। ਸਾਰਿਆਂ ਨੂੰ ਮੈਂ ਅਪੀਲ ਕਰਦਾ, ਆਉਣਾ ਚਾਹੀਦਾ ਬਾਬੇ ਦੇ ਦਰ 'ਤੇ। ਜੋ ਵੀ ਹੈ ਸਭ ਬਾਬਾ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ, ਝੋਲੀਆਂ ਭਰਦੇ ਆ। ਕਿਸੇ ਤਰ੍ਹਾਂ ਵੀ ਕੋਈ ਦੁੱਖ ਤਕਲੀਫਾਂ, ਔਕੜਾਂ, ਮੁਸੀਬਤਾਂ ਸਭ ਦਾ ਸਾਹਮਣਾ ਇਹ ਸਾਡੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਦੇ ਆ ਜੀ। ਹਾਂਜੀ,
ਇੱਥੇ ਦੇਖਣ ਨੂੰ ਮਿਲਦਾ ਕਿ ਭਾਵੇਂ ਰਾਜਾ ਹੋਵੇ ਜਾਂ ਕੋਈ ਗਰੀਬ ਹੋਵੇ, ਇੱਕੋ ਬਰਾਬਰ ਆ, ਸਾਰੇ ਸੇਵਾ ਨਿਭਾ ਰਹੇ ਨੇ।
ਸੇਵਾ ਨਿਭਾ ਰਹੇ ਜੀ, ਤਨ ਮਨ ਤਨੋਂ ਮਨੋਂ ਸੇਵਾ ਨਿਭਾ ਰਹੇ ਜੀ। ਬਹੁਤ ਦੁਨੀਆ ਤਨਦੇਹੀ ਨਾਲ ਸੇਵਾ ਕਰ ਰਹੀ ਇੱਥੇ ਆ ਕੇ ਜੀ। ਹਾਂਜੀ, ਇੱਥੋਂ ਜੋ ਵੀ ਕੋਈ ਮੰਗਦਾ ਹੈ ਜੀ, ਜੋ ਵੀ ਇਸ ਦਰ ਤੋਂ ਕੋਈ ਮੰਗਦਾ, ਉਹੀ ਸਭ ਕੁਛ ਉਹ ਮਾਲਕ ਦਿੰਦਾ ਉਹਨਾਂ ਨੂੰ ਜੀ। ਹਾਂ, ਕਿਸੇ ਤਰ੍ਹਾਂ ਦੀ ਵੀ ਕੋਈ ਇੱਥੇ ਕੋਈ ਕਮੀ ਨਹੀਂ ਗੀ ਮਾਲਕ ਦੇ ਘਰ ਜੀ। ਹਾਂਜੀ, ਸਾਨੂੰ ਪੂਰਾ ਵਿਸ਼ਵਾਸ ਹੈ ਬਾਬਾ ਦੀਪ ਸਿੰਘ ਜੀ 'ਤੇ ਜੀ, ਵੀ ਸਭ ਦੀਆਂ ਝੋਲੀਆਂ ਭਰਦੇ ਆ, ਸਭ ਨੂੰ ਆਸਾਂ ਮੁਰਾਦਾਂ ਪੂਰੀਆਂ ਕਰਦੇ ਸੱਚੇ ਪਾਤਸ਼ਾਹ ਜੀ। ਇਸੇ ਤਰ੍ਹਾਂ ਹੀ ਆਉਂਦੇ ਰਹੀਏ ਇੱਥੇ, ਮਾਲਕ ਦੇ ਨਾਲ ਜੁੜੇ ਰਹੀਏ ਸੱਚੇ ਪਾਤਸ਼ਾਹ ਜੀ। ਹੋਰਨਾਂ ਵੀਰਾਂ ਨੂੰ ਵੀ ਮੈਂ ਅਪੀਲ ਕਰਦਾ, ਵੱਧ ਤੋਂ ਚੜ੍ਹ ਕੇ ਹਿੱਸਾ ਪਾਉਣ, ਇੱਥੇ ਆਉਣ ਤੇ ਸੇਵਾ ਕਰਨ ਆ ਕੇ। ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਪਟਿਆਲਾ ਤੋਂ ਆਇਆ ਜੀ ਔਰ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਕਿਉਂਕਿ ਮੈਂ ਉਹਨਾਂ ਦਾ ਸ਼ੁਕਰਾਨਾ ਕਰਨ ਲਈ ਆਇਆ, ਕਿਉਂਕਿ ਮੈਂ ਉਹਨਾਂ ਦੀ ਸ਼ਾਨ ਦੇ ਵਿੱਚ ਇੱਕ ਵਾਰ ਗਾਈ ਸੀ, ਵਾਰ ਬਾਬਾ ਦੀਪ ਸਿੰਘ, ਜਿਹੜੀ ਕਿ ਉਹਨੂੰ ਪੂਰੀ ਦੁਨੀਆ 'ਚ ਬਹੁਤ ਪਿਆਰ ਸਤਿਕਾਰ ਮਿਲਿਆ, ਅਸੀਸਾਂ ਮਿਲੀਆਂ ਨੇ ਔਰ ਲਗਭਗ 6 ਮਹੀਨੇ ਉਹ ਟ੍ਰੈਂਡਿੰਗ 'ਚ ਰਹੀ ਹੈ ਇੰਸਟਾਗ੍ਰਾਮ ਤੇ। ਸੋ ਮੈਂ ਉਹਦਾ ਸ਼ੁਕਰਾਨਾ ਕਰਨ ਇੱਥੇ ਦਰਬਾਰ ਸਾਹਿਬ 'ਚ ਪਹੁੰਚਿਆ।
ਤੁਸੀਂ ਦੋ ਦੋ ਬੋਲ ਸੁਣਾ ਸਕਦੇ?
ਬਿਲਕੁਲ ਜੀ, ਉਹ ਤੁਸੀਂ ਇੰਸਟਾਗ੍ਰਾਮ ਤੇ ਵੀ ਸੁਣ ਸਕਦੇ ਹੋ। ਉਹਦੇ ਮੈਂ ਦੋ ਜਿਹੜੇ ਪਹਿਲੇ ਸ਼ੇਰ ਨੇ ਉਹ ਮੈਂ ਸੁਣਾ ਦਿੰਦਾ। ਜਦੋਂ ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਬੈਠੇ ਤੇ ਸੂਹੀਏ ਨੇ ਆ ਕੇ ਖਬਰ ਦਿੱਤੀ ਕਿ ਦਰਬਾਰ ਸਾਹਿਬ ਜਿਹੜੀ ਬੇਅਦਬੀ ਹੋ ਰਹੀ ਹੈ। ਸੋ ਉਸ ਸੀਨ ਨੂੰ ਸੋਢੀ ਭਾਜੀ ਦਿੱਲੀ ਵਾਲੇ ਉਹਨਾਂ ਨੇ ਲਿਖਿਆ ਸੀ, ਮੈਂ ਪੇਸ਼ ਕਰਨਾ। ਆ ਕੇ ਖਬਰ ਸੁਣਾਈ ਸਾਬੋ ਸੀ ਜਦ ਸੂਈਏ ਨੇ, ਬਾਬੇ ਦੀਪ ਸਿੰਘ ਦੇ ਫਿਰ ਗਈ ਸੀਨੇ ਤਾਰ। ਕੀਤੀ ਘੋਰ ਬੇਅਦਬੀ ਦੁਸ਼ਟਾਂ ਨੇ ਹਰਮੰਦਰ ਦੀ, ਸਰੋਵਰ ਪੂਰਦਾ ਉੱਥੇ ਨੱਚਦੇ ਪਏ ਨਚਾਰ। ਹੋਰ ਜੋ ਹੁੰਦਾ ਉਹ ਜ਼ੁਬਾਨੋਂ ਦੱਸਿਆ ਜਾਵੇ ਨਾ, ਹੋਰ ਜੋ ਹੁੰਦਾ ਉਹ ਜ਼ੁਬਾਨੋਂ ਦੱਸਿਆ ਜਾਵੇ ਨਾ, ਉੱਚੀ ਉੱਚੀ ਲੱਗ ਪਿਆ ਉਹ ਸੀ ਭੁੱਬਾਂ ਮਾਰ।
ਅੱਜ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਮਰਨ ਨੂੰ ਭਾਵੇਂ ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਸੋ ਇਹ ਸ਼ਰਧਾ ਭਾਵਨਾ ਜਿਹੜੀ ਹੈ ਉਹ ਸ਼ਰਧਾਲੂਆਂ ਨੂੰ ਦੇਖਣ ਨੂੰ ਮਿਲ ਰਹੀ ਹੈ। ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਹਰ ਪ੍ਰਕਾਰ ਦਾ ਜਿਹੜੀ ਸੇਵਾ ਹੈ ਜਿਹੜੀ ਨਿਭਾਈ ਜਾ ਰਹੀ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਕੋਈ ਜੁੱਤਿਆਂ ਦੀ ਸੇਵਾ ਹੋਵੇ ਜਾਂ ਗੱਡੀਆਂ ਦੀ ਸਫਾਈ ਦੀ ਸੇਵਾ ਹੋਵੇ ਜਾਂ ਸ਼ਰਦਾਈ ਦੀ ਸੇਵਾ ਹੋਵੇ, ਹਰ ਪ੍ਰਕਾਰ ਦੀ ਸੇਵਾ, ਹਰ ਪ੍ਰਕਾਰ ਦੇ ਲੰਗਰ ਜਿਹੜੇ ਐਤਵਾਰ ਦੇ ਦਿਨ ਸ਼ਹੀਦਾਂ ਸਾਹਿਬ ਵਿਖੇ ਲੱਗਦੇ ਨੇ ਤੇ ਬਹੁਤ ਜਿਹੜੀ ਸ਼ਰਧਾ ਭਾਵਨਾ ਦੂਰ ਦੁਰਾਡਿਓਂ ਆਈਆਂ ਹੋਈਆਂ ਸੰਗਤਾਂ ਦੇ ਮਨ ਦੇ ਵਿੱਚ ਹੁੰਦੀ ਹੈ ਤੇ ਸ਼ਰਧਾ ਭਾਵਨਾ ਤੁਸੀਂ ਸਾਫ਼ ਤੌਰ ਤੇ ਜਿਹੜੀਆਂ ਤਸਵੀਰਾਂ ਵਿੱਚ ਤੁਹਾਨੂੰ ਦਿਖਾਇਆ ਉਹ ਤੁਸੀਂ ਦੇਖ ਪਾ ਰਹੇ ਸੀ ਕਿ ਕਿਸ ਤਰ੍ਹਾਂ ਏਕੇ ਦੇ ਨਾਲ ਜਿਹੜੇ ਸ਼ਰਧਾਲੂ ਇੱਥੇ ਆਉਂਦੇ ਨੇ, ਨਤਮਸਤਕ ਹੁੰਦੇ ਨੇ। ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਸਾਡੀਆਂ ਅਪਾਰ ਜਿਹੜੇ ਸਾਡੇ ਤੇ ਦੁੱਖ ਕਸ਼ਟ ਸਨ, ਇਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਹੱਲ ਹੋਏ ਨੇ। ਤੇ ਜ਼ਰੂਰ ਤੁਸੀਂ ਵੀ ਤਸਵੀਰਾਂ ਦੇ ਵਿੱਚ ਜ਼ਰੂਰ ਦਰਸ਼ਨ ਦੀਦਾਰੇ ਸ਼ਹੀਦਾਂ ਸਾਹਿਬ ਦੇ ਕਰੋ ਤੇ ਜ਼ਰੂਰ ਸਕੂਨ ਪਾਓਗੇ, ਕਿਉਂਕਿ ਇਹ ਐਸਾ ਦਰਬਾਰ ਹੈ ਜਿਸ ਤੇ ਲੱਖਾਂ ਮੁਰਾਦਾਂ ਜਿਹੜੀਆਂ ਨੇ ਉਹ ਪੂਰੀਆਂ ਹੁੰਦੀਆਂ ਨੇ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ ਦਾ, summer news, ਅੰਮ੍ਰਿਤਸਰ।